ਮਹਾਰਾਜ, ਇਸ ਵੇਲੇ ਦੀ ਕੀਤੀ ਅਰਦਾਸ ਬੇਨਤੀ ਦਰਗਾਹ ਦੇ ਅੰਦਰ ਪ੍ਰਵਾਨ ਕਰਨੀ, ਆਪਣੇ ਸਿੱਖ ਦਾ ਵਿਆਹ ਆਨੰਦ ਕਾਰਜ ਕਰਨਾ। ਹਰ ਮੈਦਾਨ ਚੜ੍ਹਦੀ ਕਲਾ, ਫਤਿਹ ਬਖਸ਼ਣੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰਹਲਾਦ ਸਿੰਘ ਜੀ, ਪੁੱਤਰ ਗੋਪਾ ਸਿੰਘ ਜੀ, ਨਗਰ ਭੱਖਰ ਤੇਜਾ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ।
ਸਲਾਮੀ ਚੱਲ।
ਜੋ ਪੁਲਿਸ ਪ੍ਰਸ਼ਾਸਨ ਵਾਲੇ ਗੁਰਸਿੱਖਾਂ ਦਾ ਧੰਨਵਾਦ, ਜੋ ਪੁਲਿਸ ਬਿਆਸ ਵੱਲੋਂ ਜੋ ਗੁਰੂ ਸਾਹਿਬ ਜੀ
ਬਿਆਸ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਈ ਹੋਈ ਬਰਾਤ ਦਾ ਮੈਂ ਪ੍ਰਸ਼ਾਸਨ ਵੱਲੋਂ ਨਾਕਾ ਬਿਆਸ ਹਾਰਦਿਕ ਸਵਾਗਤ ਕਰਦਾ। ਮੈਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਬਰਾਤ ਉਤਸਵ ਦੀਆਂ ਵਧਾਈਆਂ ਦਿੰਦਾ ਔਰ ਆਪਣੇ ਜ਼ਿਲ੍ਹੇ ਵਿੱਚ ਆਉਣ ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲਾਮੀ ਭੇਟ ਵੀ ਦਿੱਤੀ ਗਈ ਹੈ ਗੁਰੂ ਸਾਹਿਬ ਨੂੰ।
ਇੱਥੇ ਜਿਵੇਂ ਹੀ ਗੁਰੂ ਸਾਹਿਬ ਦੀ ਬਰਾਤ ਪਹੁੰਚੀ, ਪੁਲਿਸ ਪ੍ਰਸ਼ਾਸਨ ਨੇ ਸਲਾਮੀ ਦੇ ਕੇ ਆਪਣਾ ਫਰਜ਼ ਅਦਾ ਕੀਤਾ ਔਰ ਹਾਰਦਿਕ ਸਵਾਗਤ ਕੀਤਾ ਕਿ ਸਾਡੇ ਜ਼ਿਲ੍ਹੇ ਵਿੱਚ ਗੁਰੂ ਜੀ ਦੀ ਬਰਾਤ ਆਈ ਹੈ।
ਹੁਣ ਕਿੱਥੋਂ ਤੱਕ ਪੰਜਾਬ ਪੁਲਿਸ ਜਿਹੜੀ ਹੈਗੀ ਗੁਰੂ ਸਾਹਿਬ ਨੂੰ ਲੈ ਕੇ?
ਜਿੱਥੋਂ ਤੱਕ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦੀ ਹੱਦ ਹੈ, ਅਸੀਂ ਗੁਰੂ ਸਾਹਿਬ ਦੀ ਬਰਾਤ ਦੇ ਨਾਲ ਨਾਲ ਜਾਵਾਂਗੇ ਔਰ ਪੂਰੀ ਸੁਰੱਖਿਆ ਦੇਵਾਂਗੇ।
ਹਰ ਸਾਲ ਇਦਾਂ ਦੇ ਮਤਲਬ ਜਿਹੜੇ
ਇਹ ਹਰ ਸਾਲ ਇਸੇ ਤਰ੍ਹਾਂ ਹੁੰਦਾ। ਇਸ ਸਾਲ ਵੀ ਪੂਰੇ ਉਤਸ਼ਾਹ ਦੇ ਨਾਲ ਗੁਰੂ ਜੀ ਦੀ ਬਰਾਤ ਨੂੰ ਸਵਾਗਤ ਕੀਤਾ ਗਿਆ।